ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਨਵੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਰੇਟ ਗੱਡੀਆਂ ਦੇ ਤੁਹਾਨੂੰ ਬਹੁਤ ਵਧੀਆ ਮਿਲ ਜਾਣਗੇ। ਅਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਸਿਰਫ ਚਾਲੀ ਹਜ਼ਾਰ ਦੀ। ਅੱਜ ਤੁਹਾਨੂੰ ਸਾਰੀਆਂ ਮਸ਼ੀਨਰੀਆਂ ਤੇ ਆਪਣੀ ਇਹ ਵੀਡੀਓ ਸਾਰਿਆਂ ਨੂੰ ਪਸੰਦ ਆਊਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ, ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਨੋਟ ਕਰ ਲਓ ਤੁਸੀਂ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ WhatsApp number ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਜਿਹੜੀ ਗੱਡੀ ਪਹਿਲੀ ਲੈ ਕੇ ਪਹੁੰਚੇ ਆਪਾਂ, ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਗੱਡੀ ਤੁਸੀਂ ਦੇਖ ਰਹੇ ਹੋ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਸਵਿਫਟ ਗੱਡੀ ਬਹੁਤ ਵਧੀਆ ਆਪਣੇ ਕੋਲੇ ਪਹੁੰਚੀ ਆ, ਸੋਹਣੀ ਗੱਡੀ ਹੈ ਤੇ ਸੈਕਿੰਡ ਓਨਰ ਹੈ ਜੀ। ਦੋ ਲੱਖ ਤੀਹ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਸਵਿਫਟ ਵੀ ਡੀ I ਹੈ ਜੀ, ਇਹ ਗੁਰਦਾਸਪੁਰ ਏਰੀਆ 'ਚ ਖੜੀ ਹੈ ਤੇ ਜਿਹੜਾ ਰੇਟ ਹੈ ਦੋ ਲੱਖ ਤੀਹ ਹਜ਼ਾਰ, ਮਾਲਕ ਕਹਿੰਦੇ ਨੇ ਮਾੜਾ ਮੋਟਾ ਘਾਟਾ ਵਾਧਾ ਕਰ ਲਾਂਗੇ। ਤੇ ਗੱਡੀ ਵਧੀਆ, ਕੋਈ ਕੰਮ ਨਹੀਂ ਭਾਲਦੀ, ਨਾ ਕੋਈ ਇੱਕ ਰੁਪਈਆ ਗੱਡੀ ਭਾਲਦੀ ਆ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਕੋਈ ਚਲਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਕਹਿੰਦੇ ਆ ਵੀ ਆ ਜਾਓ ਤੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਟਰਾਈ ਲੈਣੀ ਹੈ, ਕਾਗਜ਼ ਪੱਤਰ ਦੇਖਣੀ ਹੈ, ਮਾਲਕ ਕਹਿੰਦੇ ਨੇ ਆ ਕੇ ਦੇਖ ਲਿਓ ਜੀ। ਬਾਕੀ ਮਾਲਕ ਕਹਿੰਦੇ ਆ ਵੀ ਜਦੋਂ ਜਿਹੜਾ ਵੀ ਬੰਦਾ ਮਤਲਬ ਕਿ ਦੇਖਣ ਵਾਸਤੇ ਆਊਗਾ ਤੇ ਟਰਾਈ ਲੈਣ ਵਾਸਤੇ ਆਊਗਾ ਤਾਂ ਗੱਡੀ ਪਸੰਦ ਆ ਜੂਗੀ। ਬਾਕੀ ਤੁਸੀਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਓ ਜਿਹੜੀ ਵੀ ਕਰਨਾ ਚਾਹੁੰਦੇ ਹੋ, ਕੋਈ ਗੱਲ ਪੁੱਛਣੀ ਹੈ, ਕੁਛ ਵੀ ਗੱਲ ਕਰਨੀ ਹੈ, ਕੋਈ ਵੀ ਗੱਲ ਕਰਨੀ ਹੈ, ਤੁਸੀਂ ਆਪੇ ਕਰ ਲਿਓ। ਨੰਬਰ ਸਕਰੀਨ ਤੇ ਨੀਚੇ ਦਿੱਤਾ ਵੀ ਹੋਇਆ, ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਉਨਾਸੀ ਸੱਤ ਸੌ ਉਨਤਾਲੀ ਚੁਤਾਲੀ ਚਾਰ ਸੌ ਪੰਜ। ਇਹ ਮਾਲਕ ਦਾ ਡਾਇਰੈਕਟ ਨੰਬਰ ਹੈ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਊਗੀ। ਤੇ ਸੈਕਿੰਡ ਗੱਡੀ ਆਪਾਂ ਐਕਸ ਯੂ ਵੀ ਪੰਜ ਸੌ ਡਬਲਯੂ ਅੱਠ ਲੈ ਕੇ ਪਹੁੰਚੇ ਹਾਂ ਜੀ। ਗੱਡੀ ਪੂਰੀ ਵਧੀਆ ਤੇ ਗੱਡੀ ਹੈ ਜਿਹੜੀ ਇਹ ਡੀਜ਼ਲ ਤੇ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਰੰਗ ਰੁੰਗ ਗੱਡੀ ਦਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਇੰਟੀਰੀਅਰ ਬਹੁਤ ਸਹੀ ਪਿਆ ਅੰਦਰੋਂ, ਮੈਟਿੰਗ ਮੂਟਿੰਗ ਆਪਾਂ ਨੂੰ ਦੇਖ ਲਓ ਤੁਸੀਂ ਆਪ ਹੀ, ਸਾਰਾ ਕੁਝ ਤੁਹਾਡੇ ਸਾਹਮਣੇ ਗੱਡੀ ਹੈ, ਅੰਦਰ ਬਾਹਰੋਂ ਫੋਟੋਆਂ ਦੇਖ ਰਹੇ ਹੋ ਜੀ। ਪੰਜਾਬ ਨੰਬਰ ਗੱਡੀ ਹੈ, ਰੰਗ ਰੁੰਗ ਵਧੀਆ ਗੱਡੀ ਦਾ ਤੇ ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲ ਜੂਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਕਿਸੇ ਨੇ ਦੇਖਣੇ, ਟਰਾਈ ਲੈਣੀ ਹੈ, ਜਾ ਕੇ ਦੇਖ ਲਿਓ।
ਜਿਹੜਾ ਰੇਟ ਆਪਣੇ ਕੋਲੇ ਪਹੁੰਚਿਆ ਮਾਲਕ ਵੱਲੋਂ ਚਾਰ ਲੱਖ ਪੈਂਹਠ ਹਜ਼ਾਰ ਪਹੁੰਚੇਗਾ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਰੇਟ ਕਰ ਲਾਂਗੇ। ਗੱਡੀ ਲੁਧਿਆਣੇ ਖੜ੍ਹੀ ਹੈ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੂੰ ਪਸੰਦ ਆਈ ਹੈ, ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਕਹਿੰਦੇ ਨੇ ਵੀ ਆ ਜਾਓ ਤੇ ਜਿਹੜਾ ਰੇਟ ਹੈ ਉਹ ਵੀ ਮੌਕੇ 'ਤੇ ਬਹਿ ਕੇ ਕਰ ਲਾਂਗੇ, ਜਦੋਂ ਖਰੀਦਣ ਵਾਸਤੇ ਕੋਈ ਵੀ ਆਊਗਾ, ਜਿਹਨੂੰ ਵੀ ਗੱਡੀ ਪਸੰਦ ਆਊਗੀ। ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਨੰਬਰ ਛਿਆਸੀ ਨੌ ਸੌ ਅਠਾਨਵੇਂ ਪੰਜਾਹ ਇੱਕ ਸੌ ਇਕਾਹਠ ਆਹ ਮਾਲਕ ਦਾ ਨੰਬਰ ਹੈ। ਇਸੇ ਨੰਬਰ 'ਤੇ ਤੁਹਾਡੀ ਮਾਲਕ ਨਾਲ ਸਿੱਧੀ ਗੱਲ ਹੋ ਜੂਗੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਐਟੀਓਸ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਤੁਸੀਂ ਚੈੱਕ ਕਰੋ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਰਸੂਲਪੁਰ ਮਾਲਕ ਦਾ ਏਰੀਆ ਤੇ ਤਿੰਨ ਪੰਤਾਲੀ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੱਡੀ ਪੂਰੀ ਵਧੀਆ, ਰੰਗ ਤੁਸੀਂ ਦੇਖ ਲਓ, ਬੰਪਰ ਮਾੜਾ ਮੋਟਾ ਜਿਹਾ ਆਪਾਂ ਨੂੰ ਡੈਮੇਜ ਜ਼ਰੂਰ ਮਿਲੂਗਾ ਜੀ। ਬਾਕੀ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਸ਼ੀਸ਼ੇ ਸ਼ੂਸ਼ੇ ਸਾਰੇ ਨਾਲ ਦੇ ਨੇ। ਪੂਰੀ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਆ, ਸਾਫ ਸੁਥਰੀ। ਬਾਕੀ ਚਾਰੇ ਪਾਸੋਂ ਦੇਖ ਲਓ ਤੇ ਮਾੜਾ ਮੋਟਾ ਤਾਂ ਚਲੋ ਬੰਪਰਾਂ ਦਾ ਹਲਕਾ ਫੁਲਕਾ ਜਿਹਾ ਕੰਮ ਹੋਊਗਾ, ਬਾਕੀ ਬਾਡੀ ਲਾਈਨ 'ਚ ਕੋਈ ਕਮੀ ਨਹੀਂ। ਆ ਰਸੂਲਪੁਰ ਜਾ ਕੇ ਦੇਖ ਲਿਓ ਤੁਸੀਂ। ਮਾਲਕ ਨਾਲ ਜੇ ਗੱਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਮਾਲਕ ਦਾ ਡਾਇਰੈਕਟ ਨੰਬਰ ਮੈਂ ਨੋਟ ਕਰਵਾ ਦਿੰਦਾ, ਨੜਿਨਵੇਂ ਸੱਤ ਸੌ ਸੋਲਾਂ ਪਚਾਸੀ ਪੰਜ ਸੌ ਦੋ ਆਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਕਰ ਲਿਓ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਗੱਡੀਆਂ ਤੁਸੀਂ ਦੇਖ ਰਹੇ ਹੋ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਏ 'ਚੋਂ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਕੋਠੀ, ਘਰ, ਮਕਾਨ, ਹਵੇਲੀ ਕੁਛ ਵੀ ਹੈ, ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਆਪਣਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜਿਹਨੇ ਵੀ ਐਡ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਸੀ, ਆਹ ਕੁਛ ਆਪਣੇ ਕੋਲੇ ਭੇਜ ਦਿਓ ਬਿਲਕੁਲ ਫ੍ਰੀ ਦੇ ਵਿੱਚ। ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਵੀ ਨਹੀਂ ਹੁੰਦਾ ਜੀ ਤੇ ਆਪਾਂ ਨੂੰ ਕੋਈ ਹੈਲੋ ਲਿਖ ਕੇ ਭੇਜਣ ਦੀ ਲੋੜ ਨਹੀਂ, ਨਾ ਕੋਈ ਆਪਾਂ ਨੂੰ ਦੱਸਣ ਦੀ ਲੋੜ ਹੈ। ਬਸ ਹੀ ਇਸ ਚੀਜ਼ ਦੀ ਐਡ ਕਰਵਾਉਣੀ ਹੈ, ਬਸ ਤੁਸੀਂ ਭੇਜ ਦਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ, ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ ਤੇ ਆਪਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਵੀਡੀਓ 'ਚ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਪਹਿਲੀ ਵਾਰ ਚੈਨਲ ਤੇ ਤੁਸੀਂ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਹੁਣ ਆਪਾਂ ਫਿਰ ਤੋਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਵੀਡੀਓ ਨੂੰ ਸ਼ੁਰੂ ਕਰਦੇ ਹਾਂ ਮੋਟਰਸਾਈਕਲ ਤੋਂ। ਸਪਲੈਂਡਰ ਪਲੱਸ ਆਪਣੇ ਕੋਲੇ ਪਹੁੰਚੇਗਾ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੂਰਾ ਵਧੀਆ, ਜਲੰਧਰ ਨੰਬਰ ਹੈ ਜੀ। ਤੇ ਪੈਸਿਆਂ ਦੀ ਲੋੜ ਕਰਕੇ ਮੋਟਰਸਾਈਕਲ ਇਹਨਾਂ ਨੇ ਵੇਚਣਾ ਹੈਗਾ। ਚੌਂਤੀ ਹਜ਼ਾਰ ਰੁਪਈਆ ਇਹਨਾਂ ਨੇ ਡਿਮਾਂਡ ਰੱਖੀ ਹੈ। ਤੇਰਾਂ ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਹੈ, ਬਾਕੀ ਪੰਜਾਬ ਨੰਬਰ ਹੈ, ਟਾਇਰ ਟੱਪਾ ਵਧੀਆ, ਇੰਜਣ ਉਂਜਣ ਵਧੀਆ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਨੇ ਵਧੀਆ ਸੰਭਾਲ ਕੇ ਰੱਖਿਆ ਹੋਇਆ। ਬਾਕੀ ਤੁਸੀਂ ਦੇਖ ਰਹੇ ਹੋ, ਨਾ ਤਾਂ ਕੋਈ ਟੈਂਕੀ ਦਾ ਡੈਂਟ ਹੈ, ਨਾ ਕੋਈ ਟਾਪਾ ਟੁੱਪਾ ਇਹਦਾ ਕੋਈ ਕੁਛ ਟੁੱਟਿਆ ਹੋਇਆ, ਵਧੀਆ ਮਾਲਕ ਨੇ ਸੰਭਾਲ ਕੇ ਰੱਖਿਆ ਹੋਇਆ। ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਜੀ। ਨੰਬਰ ਉਨਾਨਵੇਂ ਛੇ ਸੌ ਉਨਾਨਵੇਂ ਇੱਕੀ ਇੱਕ ਤਿਰਾਸੀ, ਗੱਲ ਕਰ ਲਿਓ ਜਿਹੜੀ ਵੀ ਕਰਨਾ ਤੁਸੀਂ ਚਾਹੁੰਦੇ ਹੋ। ਤੇ ਹੁਣ ਆਪਾਂ ਬੁਲਟ ਦੀ ਗੱਲ ਕਰਾਂਗੇ। ਇੱਕ ਪਹੁੰਚ ਆਪਣੇ ਕੋਲੇ, ਮਾਲਕ ਨੇ ਵੇਚਣਾ ਹੈ, ਬਾਰਾਂ ਮਾਡਲ ਹੈ, ਇੱਕ ਪੱਚੀ ਡਿਮਾਂਡ ਹੈ ਜੀ। ਕੰਡੀਸ਼ਨ ਵਧੀਆ, ਪੰਜਾਬ ਨੰਬਰ ਹੈ, ਨਵੇਂ ਵਾਂਗੂ ਪਿਆਗਾ, ਚੱਲਿਆ ਵੀ ਥੋੜ੍ਹਾ ਹੀ ਹੋਇਆ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਅਜਨਾਲਾ ਮਾਲਕ ਦਾ ਏਰੀਆ। ਨੰਬਰ ਪਚਾਨਵੇਂ ਜ਼ੀਰੋ ਤੇਰਾਂ ਅਠਾਹਠ ਜ਼ੀਰੋ ਪੈਂਹਠ, ਜਿਹੜੇ ਮਾਲਕ ਨੇ ਉਹਨਾਂ ਦਾ ਡਾਇਰੈਕਟ ਨੰਬਰ ਹੈ ਇਹ। ਹੁਣ ਆਪਾਂ ਆਲਟੋ ਦੀ ਗੱਲ ਕਰਦੇ ਹਾਂ ਜੀ। ਆਲਟੋ ਆਪਣੇ ਕੋਲੇ ਚਾਲੀ ਹਜ਼ਾਰ ਫਿਕਸ ਰੇਟ ਦੇ ਵਿੱਚ ਪਹੁੰਚੀ ਹੈ ਗੱਡੀ, ਮੁਕਤਸਰ ਮਾਲਕ ਦਾ ਏਰੀਆ, ਚਾਰ ਮਾਡਲ ਹੈ, ਕੰਡੀਸ਼ਨ ਵਧੀਆ, ਫਿਕਸ ਇਹਨਾਂ ਨੇ ਰੇਟ ਰੱਖਿਆ ਗਾ, ਮਾਲਕ ਕਹਿੰਦੇ ਨੇ ਉੱਪਰ ਨੀਚੇ ਹੋਣਾ ਨਹੀਂ। ਨੰਬਰ ਇਕਿਆਸੀ ਚਾਰ ਸੌ ਤਰੇਹਠ ਤੇ ਉਨਾਸੀ ਦੋ ਅੱਠ ਅੱਠ, ਗੱਲ ਕਰ ਲਿਓ ਜਿਹੜੀ ਵੀ ਕਰਨਾ ਚਾਹੁੰਦੇ ਹੋ ਜੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਵੀ ਦੇਖ ਲਿਓ। ਬਾਕੀ ਜਿੰਨੀਆਂ ਮਸ਼ੀਨਰੀਆਂ ਲੈ ਕੇ ਪਹੁੰਚੀਆਂ ਵਧੀਆ ਸੀਗੀਆਂ, ਸੋਹਣੀਆਂ ਮਸ਼ੀਨਰੀਆਂ ਸੀਗੀਆਂ। ਕਿਸੇ ਨੂੰ ਕੋਈ ਵੀ ਮਸ਼ੀਨਰੀ ਪਸੰਦ ਆਉਂਦੀ ਹੈ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਮੈਂਟ ਕਰਿਓ ਲਾਜ਼ਮੀ। ਤੇ ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ ਵੇਚਣ ਵਾਸਤੇ, ਭੇਜਿਓ ਲਾਜ਼ਮੀ। ਨੰਬਰ ਹਰੇ ਜਿਹੇ ਅੱਖਰਾਂ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ।